ਲਓ ਜੀ, ਕਹਿੰਦੇ ਚੀਕਾਂ ਕਢਾ ਦਿਆਂਗੇ ਚੀਕਾਂ, ਧੂੜਾਂ ਪੱਟ ਦਿਆਂਗੇ, ਤੋਤੇ ਉਡਾ ਦਿਆਂਗੇ, ਕੋਈ ਸਿੰਗ ਫਸਾ ਕੇ ਤਾਂ ਦੇਖੇ। ਇੱਥੇ ਤੁਹਾਨੂੰ 7-7 ਹਜ਼ਾਰ, 8-8 ਹਜ਼ਾਰਾਂ ਜੈਕਟਾਂ, ਕੋਈ 2000, ਕੋਈ 2100, ਕੋਈ 22-2200 ਦੇ ਵਿੱਚ।
ਭਾਈ ਜੈਕਟ ਸਭ 695 ਸ਼ੁਰੂ ਹੋ ਜਾਂਦੀ, 695। ਦੇਖੋ ਕਿੰਨੀ ਕਿੰਨੀ ਸੋਹਣੀ ਜੈਕਟ ਆ ਚੁੱਕੀਆਂ ਹੈਗੀਆਂ ਮੈਂ
ਭਾਜੀ, 695 ਟੀ-ਸ਼ਰਟ ਨਹੀਂ ਆਉਂਦੀ।
ਮਹਾਰਾਜ, ਅਸੀਂ ਤੁਹਾਨੂੰ ਜੈਕਟਾਂ ਦੇਣੀਆਂ ਹੈਗੀਆਂ। ਜਿਹੜਾ ਸਾਡੀ ਵੀਡੀਓ ਵੱਧ ਤੋਂ ਸ਼ੇਅਰ ਕਰੂੰਗਾ, ਲਾਈਕ ਕਰੋ, ਵਧੀਆ ਕਮੈਂਟ ਕਰੂੰਗਾ, ਆਪਾਂ ਚਾਰ ਨੂੰ ਗਿਫਟ ਕਰ ਦੇਣੇ ਕੋਟ ਜੀ। ਇਹ ਦੇਖੋ ਜੀ, ਤੁਸੀਂ ਇਦਾਂ ਦੀ ਹੁੱਡੀਆਂ ਪਾਣੀਆਂ, ਬੌਸ ਲੱਗਣ ਆਪਣੇ। ਮੈਂ ਕਿਹਾ ਕੋਈ 700 ਦੀ, ਕੋਈ 800 ਦੀ, ਕੋਈ 900 ਦੀ, ਕੋਈ 1000 ਦੀ।
ਕੱਲ ਉਹ ਬੈਕ ਚੈੱਕ ਕਰੋ ਤੁਸੀਂ ਹਨਾ। ਸੋ ਮਤਲਬ ਤੁਸੀਂ ਦੇਸੀ ਬਣ ਕੇ ਆਉਂਗੇ, ਹੀਰੋ ਬਣ ਬਣ ਜਾਓਗੇ। ਵੱਡਾ ਡਿਪੂ ਨੇ ਆਫਰਾਂ ਬਹੁਤ ਸਾਰੀਆਂ ਲਾਤੀਆਂ। ਇਹ ਤੁਹਾਡੀ ਪਹਿਲੀ ਪਸੰਦ ਆ, ਪਰ ਰੇਟ ਵੀ ਸੁਣ ਲਓ, 1100 ਰੁਪਏ 'ਚ ਦੇਣੀ ਆ। ਟਰੈਕ ਸੂਟਾਂ ਦੇ ਵਿੱਚ ਵੀ ਵੈਰਾਈਟੀਆਂ ਦੇਖੋ, ਪੀਸ ਤੁਸੀਂ ਚੈੱਕ ਕਰੋ। ਇਹਦੇ ਵਿੱਚ ਤੁਸੀਂ ਡਾਰਕ ਕਲਰ ਲੈ ਜਾਓ, ਲਾਈਟ ਕਲਰ ਲੈ ਜਾਓ।
ਅਸੀਂ ਤੁਹਾਨੂੰ ਦੇਣਾ ਹੈਗਾ ਰੈਡੀਮੇਡ ਮਹਾਰਾਜ ਟਰੈਕ ਸੂਟ, ਉਹ ਵੀ 1650 ਰੁਪਏ ਵਿੱਚ।
ਰੇਟ ਸੁਣ ਲਓ, ਸਿਰਫ 600, 700, 650, 550, ਇੰਨੀ ਕੁ ਰੇਂਜਾਂ ਦੇ ਵਿੱਚ।
ਮਹਾਰਾਜ ਦੇਖੋ, ਰਜਾਈਆਂ ਦੇ ਵੀ ਮੋਟੇ ਆ ਜਾਏਗਾ, ਰਜਾਈਆਂ ਦੇ ਮੋਟੇ। ਜੋ ਤੁਸੀਂ ਮਹਾਰਾਜ ਪਾ ਕੇ ਸੌਣਾ, ਤੁਸੀਂ ਕਹਿਣਾ ਪੱਖਾ ਲਾ ਦਿਓ ਅੰਦਰ, ਸਾਨੂੰ ਵੀ ਗਰਮੀ ਬਹੁਤ ਲੱਗਣ ਲੱਗ ਪਈ ਆ। ਇਹ ਨਹੀਂ ਪਤਾ ਵੱਡੀ ਪੂਰਾ ਪਜਾਮਾ ਪਾਇਆ ਸੀ ਇੰਨਾ ਮਹਿੰਗਾ, ਕੋਈ 800 ਦਾ, ਕੋਈ 700 ਦਾ, ਕੋਈ 600 ਦਾ, ਕੋਈ 500 ਦਾ।
ਇਹ ਤੁਹਾਨੂੰ ਕੋਈ 900, ਕੋਈ 1000, ਕੋਈ 1100, ਕੋਈ 1200, ਇੰਨੀ ਕੁ ਰੇਂਜ ਦੇ ਵਿੱਚ। ਆਹ ਬਲੇਜ਼ਰਾਂ ਚੈੱਕ ਕਰ ਲਓ। ਹੁਣ ਦਰਜੀਆਂ ਦੇ ਕੋਲ ਤੁਹਾਨੂੰ ਗੇੜੇ ਮਾਰਨ ਦੀ ਲੋੜ ਹੈ ਨਹੀਂ ਗੀ। ਵੱਡਾ ਡਿਪੂ ਤੇ ਆਓ, ਸਿਰਫ 1958 ਚ ਲੈ ਕੇ ਜਾਓ।
ਰੁਪਏ ਵਿੱਚ।
ਜੀਨ ਦੀਆਂ ਪੈਂਟਾਂ ਕਟੀਆਂ ਫਟੀਆਂ ਲੈ ਜਾਓ, ਸਕਿਨੀ ਲੈ ਜਾਓ, ਬੂਟ ਕੱਟ ਲੈ ਜਾਓ। ਇੱਥੇ ਤੁਹਾਨੂੰ ਕੋਈ 700, ਕੋਈ 800, ਕੋਈ 900, ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਮਿਲ ਜਾਣੀਆਂ ਹੈਗੀਆਂ।
ਆ ਦੇਖੋ, ਸਵੈਟ ਸ਼ਰਟਾਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ ਮਹਾਰਾਜ। ਟੋਰੀ ਟੋਰੀ ਕਲਰ ਆ ਚੁੱਕੇ, ਟੋਰੀ ਟੋਰੀ। ਤੁਸੀਂ ਗਰਮ ਸ਼ਰਟਾਂ ਲੈਣੀ, ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕਿਹਾ 15 15, 2 2000 ਘੱਟ ਨਹੀਂ ਮਿਲਦੇ। ਵੱਡਾ ਡਿਪੂ ਲੈ ਸਿਰਫ 1000 ਤੇ 50 ਰੁਪਏ ਵਿੱਚ।
ਸਵੈਟਰ ਚੈੱਕ ਕਰ ਲਓ, ਹਾਫ ਪੀਸ ਦੇਖੋ ਨਾ, ਇਹਦੇ ਵਿੱਚ ਵੀ ਕਲਰ ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ। ਆਹ ਦੇਖੋ, ਹਾਈ ਨੈਕ ਦੀਆਂ ਹਨਾ, ਆਹ ਦੇਖੋ ਚੀਜ਼ਾਂ, ਇਹਦੇ ਵਿੱਚ ਵੀ ਕਲਰ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਇਹ 1500 ਨਹੀਂ, 1700 ਨਹੀਂ, 619 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇਣੀ ਆ।
ਇਹ ਆਪਾਂ ਦੇਣਾ 2 ਪੀਸ ਮਹਾਰਾਜ, ਦੇਣਾ ਆਪਾਂ 3400 ਤੇ 50 ਰੁਪਏ ਵਿੱਚ। ਜੇ ਤੁਸੀਂ ਹੋਰ 3 ਪੀਸ ਪਸੰਦ ਕਰਦੇ ਆ, ਉਹ 3950 ਰੁਪਏ ਚ ਲੈ ਕੇ ਜਾ ਸਕਦੇ ਹੈਗੇ ਆ।
ਜਿਹੜਾ ਤੁਸੀਂ 60-60 ਹਜ਼ਾਰ ਰੁਪਇਆ ਬਾਜ਼ਾਰ ਚ ਲਾਉਣਾ, ਵੱਡਾ ਡੀਪੂ ਤੇ ਉਹ 20,000 ਰੁਪਏ ਦੇ ਵਿੱਚ ਅਟੈਚੀ ਭਰ ਕੇ ਦੇਵਾਂਗੇ। ਹੁੰਦਾ ਵੀ ਅਸੀਂ ਜਾਗੋ ਤੇ ਜਾਣਾ, ਨਾਈਟ ਪਾਰਟੀ ਜਾਣਾ, ਸਾਨੂੰ ਡਿਜ਼ਾਈਨਰ ਕੁੜਤੇ ਵੀ ਚਾਹੀਦੇ ਆ। ਇਹ ਟ੍ਰੈਂਡਿੰਗ ਚੱਲਦੀ ਆ, ਵੱਡੇ ਵੱਡੇ ਐਕਟਰ ਵੀ ਇਦਾਂ ਦੇ ਕੱਪੜੇ ਪਾਉਂਦੇ ਆ ਨਾ। ਆਹ ਦੇਖੋ, ਇਹਦੇ ਵਿੱਚ ਹੀ ਬਹੁਤ ਸੋਹਣੇ ਸੋਹਣੇ ਤੁਹਾਨੂੰ ਪੀਸ ਅਸੀਂ ਦੇ ਦੇਣੇ ਆ। ਸਲਾਹ ਜੀ, ਕਹਿੰਦੇ ਚੀਕਾਂ ਕਢਾ ਦਿਆਂਗੇ ਚੀਕਾਂ, ਧੂੜਾਂ ਪੱਟ ਦਿਆਂਗੇ, ਤੋਤੇ ਉਡਾ ਦਿਆਂਗੇ, ਕੋਈ ਸਿੰਗ ਫਸਾ ਕੇ ਤਾਂ ਦੇਖੇ। ਦੇਖੋ, ਜਿਹੜੇ ਵੱਡੇ ਵੱਡੇ ਦੁਕਾਨਦਾਰ 7-7 ਹਜ਼ਾਰ, 8-8 ਹਜ਼ਾਰ ਚ ਜੈਕਟਾਂ ਵੇਚ ਕੇ ਕਹਿੰਦੇ ਸੀ ਅਸੀਂ ਸਸਤੇ ਆ, ਸਸਤੇ ਆ। ਵੱਡਾ ਡੀਪੂ ਨੇ ਤਾਂ ਰਿਕਾਰਡ ਤੋੜ ਦਿੱਤੇ ਆ। ਇੱਥੇ ਤੁਹਾਨੂੰ 7-7 ਹਜ਼ਾਰ, 8-8 ਹਜ਼ਾਰਾਂ ਜੈਕਟਾਂ, ਕੋਈ 2000, ਕੋਈ 2100, ਕੋਈ 22-2200 ਦੇ ਵਿੱਚ। ਆਹ ਦੇਖੋ ਜੀ, ਮਾਡਰਨ ਡਿਜ਼ਾਈਨ, ਐਕਟਰਾਂ ਡਿਜ਼ਾਈਨ ਕਰਦੇ ਆ। ਭਾਜੀ, ਰਿਕਾਰਡ ਤੋੜ ਦਿੱਤੇ ਆ ਤੁਸੀਂ ਸਾਰੇ।
ਭਾਜੀ, ਰਿਕਾਰਡ ਤੋੜਨੇ ਆ। ਜੋ ਸਾਡੇ ਵੀਰ ਕਹਿੰਦੇ ਟੌਰ ਬਣਾਉਣੀ ਹੈ ਨਾ, ਜੋ ਤੁਸੀਂ ਟੌਰ ਬਣਾਉਣੀ ਤਾਂ ਮੇਰਾ ਵੱਡਾ ਡਿਪੂ ਆਏ। ਦੇਖੋ ਜੀ, ਤੁਸੀਂ ਇਦਾਂ ਦੀ ਹੁੱਡੀਆਂ ਬਣੀਆਂ, ਬੌਸ ਲੱਗਣ ਆਪਣੇ ਬੌਸ ਸਾਰਿਆਂ ਦੇ। ਤੁਹਾਨੂੰ ਇਹ ਚ ਵੱਖੋ ਵੱਖਰੇ ਕਲਰ ਮਿਲਣੇ ਹੈਗੇ ਆ, ਡਿਜ਼ਾਈਨ ਜਿਹੜਾ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕਿਹਾ ਕੋਈ 700 ਦੀ ਆ, ਕੋਈ 800 ਦੀ, ਕੋਈ 900 ਦੀ, ਕੋਈ 1000 ਦੀ। ਮੈਂ ਕਿਹਾ ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਦੀ ਮਰਜ਼ੀ ਲੈ ਕੇ ਜਾ ਸਕਦੇ। ਜਿੱਪਰ ਟਾਈਪ ਚਾਹੇ ਜਿੱਪਰ ਟਾਈਪ ਵੀ ਲੈ ਕੇ ਜਾ ਸਕਦੇ ਹੈਗੇ ਆ। ਜੇ ਤੁਹਾਨੂੰ ਚਾਹੀਦੀ ਹੈਗੀ ਕਾਲਰ ਟਾਈਪ, ਕਾਲਰ ਟਾਈਪ ਵੀ ਲੈ ਕੇ ਜਾ ਸਕਦੇ ਆ।
ਆਹ ਤੁਸੀਂ ਚੈੱਕ ਕਰੋ, ਫਰੰਟ ਚੈੱਕ ਕਰੋ, ਆਹ ਚੈੱਕ ਕਰੋ ਬੈਕ। ਆਹ ਦੇਖੋ, ਇਹੋ ਜਿਹੇ ਆਰਟੀਕਲ ਜਿਹੜੇ ਤੁਸੀਂ ਪਹਿਲਾਂ ਪਸੰਦ ਕਰਦੇ ਆ, ਉਹੋ ਜਿਹੀਆਂ ਚੀਜ਼ਾਂ। ਆਹ ਦੇਖੋ, ਇਹ ਕੋਈ 3500 ਨਹੀਂ ਲੈਣਾ, ਕੋਈ 4000 ਨਹੀਂ ਲੈਣਾ, ਇਹ ਤੁਹਾਨੂੰ ਕੋਈ 900, ਕੋਈ 1000, ਕੋਈ 1100, ਕੋਈ 1200, ਇੰਨੀ ਕੁ ਰੇਂਜ ਦੇ ਵਿੱਚ ਜਿਨ੍ਹਾਂ ਦੇ ਵੀਜ਼ੇ ਲੱਗੀ ਜਾਂਦੇ ਆ। ਤੁਸੀਂ ਬਾਹਰਲੇ ਮੁਲਕਾਂ ਚੱਲੇ ਹੋ, ਕੈਨੇਡਾ, ਅਮਰੀਕਾ, ਭਾਵੇਂ ਚੱਲੇ ਹੋ ਇੰਗਲੈਂਡ, ਤੇ ਤੁਸੀਂ ਵੱਡਾ ਡਿਪੂ ਦਾ ਆ ਜਾਓ, ਬਹੁਤ ਸਾਰੇ ਫਾਇਦੇ ਹੋਣੇ ਆ। ਚੈੱਕ ਕਰੋ ਚੀਜ਼ਾਂ ਤੁਸੀਂ, ਹਨਾ। ਇਹ ਤੁਹਾਡੀ ਪਹਿਲੀ ਪਸੰਦ ਆ, ਪਰ ਰੇਟ ਵੀ ਸੁਣ ਲਓ, 1100 ਰੁਪਏ 'ਚ ਦੇਣੀ ਆ, ਜਿਹੜੀ ਬਾਜ਼ਾਰਾਂ ਦੇ ਵਿੱਚ 4-4000, 45-4500 ਛੁੱਟੀ ਮਿਲਦੀ ਆ।
ਜੇ ਤੁਸੀਂ ਗਰਮ ਸ਼ਰਟਾਂ ਲੈਣੀ, ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕਿਹਾ 15-15, 2-2000 ਘੱਟ ਨਹੀਂ ਮਿਲਦੇ। ਵੱਡਾ ਡਿਪੂ ਲੈ ਸਿਰਫ 1000 ਤੇ 50 ਰੁਪਏ ਵਿੱਚ। ਕੋਈ ਹੈਗੀ 1250 ਦੀ, ਜਾਣੀ ਕਿ ਤੁਹਾਨੂੰ 1150 ਦੀ ਮਿਲਣੀ ਹੈਗੀ ਆ, ਕੋਈ 1050 ਦੀ, ਤੇ ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ। ਹਰ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈਗੀ ਆ। ਜਿੱਪਰ ਟਾਈਪ ਚਾਹੀਦੀ, ਜਿੱਪਰ ਟਾਈਪ ਲੈ ਕੇ ਜਾ ਸਕਦੇ, ਬਟਨਾਂ ਚਾਹੀਦੀ, ਬਟਨਾਂ ਲੈ ਕੇ ਜਾ ਸਕਦੇ ਹੈਗੇ ਆ।
ਲੋ ਜੇ ਆਪਾਂ ਡਿਜ਼ਾਈਨਰ ਹੀ ਗੱਲ ਕਰ ਲਈਏ ਨਾ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੀਜ਼ਾਂ ਚੱਲਦੀਆਂ, ਜੈਕਟਾਂ, ਹੁੱਡੀਆਂ, ਕੋਟੀਆਂ, ਆਹ ਦੇਖੋ, ਇਹਦੇ ਪ੍ਰਾਈਸ ਤੁਸੀਂ ਚੈੱਕ ਕਰ ਲਓ, ਔਰ ਬੈਕ ਚੈੱਕ ਕਰੋ ਤੁਸੀਂ, ਹਨਾ। ਸੋ ਮਤਲਬ ਤੁਸੀਂ ਦੇਸੀ ਬਣ ਕੇ ਆਉਂਗੇ, ਹੀਰੋ ਬਣ ਬਣ ਜਾਓਗੇ। ਵੱਡਾ ਡਿਪੂ ਨੇ ਆਫਰਾਂ ਬਹੁਤ ਸਾਰੀਆਂ ਲਾਤੀਆਂ। ਲੋਕ ਇੱਥੇ ਬਠਿੰਡੇ ਤੋਂ ਆ ਰਹੇ ਆ, ਲੋਕ ਇੱਥੇ ਜੰਮੂ ਤੋਂ ਆ ਰਹੇ ਆ, ਲੋਕ ਹਿਮਾਚਲ ਹਰਿਆਣੇ ਤੋਂ ਵੀ ਆ ਰਹੇ ਆ। ਭਾਜੀ, ਇੰਨੀ ਦੂਰੋਂ ਦੂਰੋਂ ਲੋਕ ਆਈ ਜਾਂਦੇ, ਮੇਰਾ ਹੈਰਾਨ ਹੈ ਸੁਣ ਕੇ ਗੱਲਾਂ।
ਭਾਜੀ, ਵੈਰਾਈਟੀ ਤੁਹਾਨੂੰ ਪਤਾ ਵੱਡੇ ਡਿਪੂ ਮਿਲਣੀ, ਇੱਕ ਨੰਬਰ ਦੀ ਵੈਰਾਈਟੀ ਮਿਲਣੀ ਹੈਗੀ ਆ। ਮਹਾਰਾਜ, ਲੋਕੀ ਰੌਲਾ ਪਾਈ ਜਾਂਦੇ ਆ, ਧਮਾਕੇ ਧਮਾਕੇ ਧਮਾਕੇ। ਮਹਾਰਾਜ, ਪਰਮਾਣੂ ਬੰਬ ਚਲਾਈਦੇ, ਪਰਮਾਣੂ ਬੰਬ ਅਸੀਂ। ਆ ਦੇਖੋ ਮਹਾਰਾਜ, ਕਿੰਨੇ ਕਿੰਨੇ ਸੋਹਣੇ ਲੋਅਰ ਆ ਚੁੱਕੇ ਹੈਗੇ ਆ, ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਵੈਰਾਈਟੀ ਤੁਹਾਨੂੰ ਇੰਨੀ ਘੱਟ ਰੇਟ ਤੇ ਕਿਤੇ ਹੋਰ ਨਹੀਂ ਮਿਲਣੀ, ਜਿੰਨੀ ਤੁਹਾਨੂੰ ਵੱਡੇ ਡਿਪੂ ਵਿੱਚ ਮਿਲਣੀ ਹੈਗੀ। ਦੇਖੋ ਮਹਾਰਾਜ, ਲੋਅਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਮਹਾਰਾਜ ਦੇਖੋ, ਰਜਾਈਆਂ ਦੇ ਵੀ ਮੋਟੇ ਆ ਜਾਏਗਾ, ਰਜਾਈਆਂ ਦੇ ਮੋਟੇ, ਜੋ ਤੁਸੀਂ ਮਹਾਰਾਜ ਪਾ ਕੇ ਸੌਣਾ, ਤੁਸੀਂ ਕਹਿਣਾ ਪੱਖਾ ਲਾ ਦਿਓ ਅੰਦਰ, ਸਾਨੂੰ ਵੀ ਗਰਮੀ ਬਹੁਤ ਲੱਗਣ ਲੱਗ ਪਈ ਆ। ਇਹ ਨਹੀਂ ਪਤਾ ਵੱਡੇ ਡਿਪੂ ਦਾ ਪਜਾਮਾ ਪਾਇਆ ਸੀ ਇੰਨਾ ਮਹਿੰਗਾ, ਕੋਈ 800 ਦਾ, ਕੋਈ 700 ਦਾ, ਕੋਈ 600 ਦਾ, ਕੋਈ 500 ਦਾ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿਹੜਾ ਚਾਹੀਏ ਲੈ ਕੇ ਜਾ ਸਕਦੇ ਆ। ਜਲਦੀ ਆਓ ਤੇ ਫਾਇਦੇ ਪਾਓ।
ਦੇਖੋ ਜੀ, ਮੁੰਡਿਆਂ ਦੇ ਫਾਇਦੇ ਤਾਂ ਕੀਤੇ ਕੀਤੇ ਆ, ਅਸੀਂ ਬਜ਼ੁਰਗਾਂ ਦੇ, ਮਿਡਲ ਸਾਰਿਆਂ ਦੇ ਫਾਇਦੇ ਕਰਤੇ ਆ। ਹੁਣ ਤੁਹਾਨੂੰ ਠੰਡ ਦੇ ਵਿੱਚ ਹੱਡ ਸਾਡੇ ਠਰ ਨਹੀਂ ਦੇਣੇ ਹੈਗੇ। ਆਹ ਦੇਖੋ ਚੀਜ਼ਾਂ, ਸਵੈਟਰ ਚੈੱਕ ਕਰ ਲਓ, ਹਾਫ ਵੀ ਦੇਖੋ ਨਾ, ਇਹਦੇ ਵਿੱਚ ਵੀ ਕਲਰ ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ। ਵੱਡੀ ਗੱਲ ਕੀ ਹੈਗੀ ਆ, ਸਾਈਜ਼ ਸਾਰੇ ਮਿਲ ਜਾਣੇ ਆ, ਭਾਵੇਂ ਮੀਡੀਅਮ, XL, XXL, large, ਜਿਹੜਾ ਮਰਜ਼ੀ ਸਾਈਜ਼ ਤੁਸੀਂ ਲੈ ਜਾਓ।
ਆ ਦੇਖੋ, ਸਵੈਟ ਸ਼ਰਟਾਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ ਮਹਾਰਾਜ, ਟੋਰੀ ਟੋਰੀ ਕਲਰ ਆ ਚੁੱਕੇ, ਟੋਰੀ ਟੋਰੀ। ਇਦਾਂ ਦੀ ਤੁਹਾਨੂੰ ਚੀਜ਼ਾਂ ਮਿਲਣੀਆਂ ਵੱਡੇ ਡਿਪੂ ਵਿੱਚ। ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਦੇ ਕਲਰ ਚਾਹੀਦੇ ਲੈ ਕੇ ਜਾ ਸਕਦੇ ਹੈਗੇ ਆ। ਮਹਾਰਾਜ, ਕੈਨੇਡਾ, ਅਮਰੀਕਾ, ਇੰਗਲੈਂਡ 'ਚ ਬੈਠੇ ਮੰਗਵਾਉਂਦੇ ਵੱਡਾ ਡਿਪੂ ਤੋਂ। ਉਹਨਾਂ ਨੂੰ ਪਤਾ ਬਾਹਰ ਡਾਲਰਾਂ ਪਾਉਂਡਾਂ 'ਚ ਮਿਲਦੇ ਹੈਗੇ ਆ, ਪਰ ਵੱਡਾ ਡਿਪੂ ਰੁਪਈਆਂ ਵਿੱਚ ਦਿੰਦੇ ਹੈਗੇ ਆ। ਰੰਗ ਤੁਹਾਡੀ ਪਸੰਦੀ ਦੇ ਮਿਲਣੇ ਹੈਗੇ ਆ ਤੇ ਆਰਟੀਕਲ ਤੁਹਾਡੀ ਪਸੰਦੀ ਦੇ ਮਿਲਣੇ ਹੈਗੇ ਆ।
ਆਹ ਦੇਖੋ ਜੀ, ਭਾਵੇਂ ਤੁਸੀਂ ਕੋਟ ਪੈਂਟ ਦੇ ਨਾਲ ਪਾ ਲਓ, ਭਾਵੇਂ ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾ ਲਓ, ਬਹੁਤ ਗਰਮ ਦੇ ਵਿੱਚ ਆ ਤੁਹਾਨੂੰ ਮਿਲ ਗਈਆਂ। ਆਹ ਦੇਖੋ, ਹਾਈ ਨੈਕ ਦੀਆਂ ਹਨਾ, ਆਹ ਦੇਖੋ ਚੀਜ਼ਾਂ, ਇਹਦੇ ਵਿੱਚ ਵੀ ਕਲਰ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਸਾਡੇ ਕੋਲ ਹਨਾ ਵੈਰਾਈਟੀ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰੀ ਮਿਲ ਜਾਣੀ ਆ। ਇਹਦਾ ਰੇਟ ਸੁਣ ਲਓ ਤੁਸੀਂ, ਇਹ 1500 ਨਹੀਂ, 1700 ਨਹੀਂ, 619 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇਣੀ ਆ। ਇਦਾਂ ਦੇ ਸਾਨੂੰ ਡਿਜ਼ਾਈਨ। ਆਹ ਦੇਖੋ ਜੈਕਟ ਆ ਭਾਜੀ, ਜੈਕਟ ਸ਼ੁਰੂ ਕਿੰਨੇ ਤੋਂ ਹੋ ਜਾਂਦੀ ਆ?
ਭਾਈ, ਜੈਕਟ ਸਗੋਂ 695 ਸ਼ੁਰੂ ਹੋ ਜਾਂਦੀ, 695। ਦੇਖੋ ਕਿੰਨੀ ਕਿੰਨੀ ਸੋਹਣੀ ਜੈਕਟ ਆ ਚੁੱਕੀਆਂ ਹੈਗੀਆਂ ਮਹਾਰਾਜ।
ਭਾਜੀ, 695 ਟੀ-ਸ਼ਰਟ ਨਹੀਂ ਆਉਂਦੀ।
ਮਹਾਰਾਜ, ਅਸੀਂ ਤੁਹਾਨੂੰ ਜੈਕਟਾਂ ਦੇਣੀਆਂ ਹੈਗੀਆਂ। ਆ ਦੇਖੋ, ਕੋਈ 1400 ਦੀ ਆ, ਕੋਈ 1300 ਦੀ, ਕੋਈ 1500, ਜਾਣੀ ਕਿ 695 ਸ਼ੁਰੂ ਹੁੰਦੀ, ਪਸੰਦ ਕਸਟਮਰ ਦੀ ਹੈਗੀ ਆ।
ਲਓ ਜੀ, ਵਿਆਹਾਂ ਸ਼ਾਦੀਆਂ ਦੇਣੇ ਆ ਤੁਸੀਂ, ਹੁਣ ਵਿਆਹਾਂ ਤੇ ਵੀ ਜਾਣਾ ਤੁਸੀਂ, ਆਫਿਸ ਦੇ ਵਿੱਚ ਵੀ ਜਾਣਾ ਤੁਸੀਂ, ਪਾਰਟੀਆਂ ਤੇ ਵੀ ਜਾਣਾ। ਆਹ ਬਲੇਜ਼ਰਾਂ ਚੈੱਕ ਕਰ ਲਓ। ਹੁਣ ਦਰਜੀਆਂ ਦੇ ਕੋਲ ਤੁਹਾਨੂੰ ਗੇੜੇ ਮਾਰਨ ਦੀ ਲੋੜ ਹੈ ਨਹੀਂ ਗੀ। ਵੱਡਾ ਡਿਪੂ ਤੇ ਆਓ, ਆਪਣੀ ਮਨਪਸੰਦ ਦਾ ਸਾਈਜ਼ ਲੈ ਕੇ ਜਾਓ। ਬਾਜ਼ਾਰ 'ਚ ਜਾਂਦੇ ਆ ਤਾਂ 25-2500 ਰੁਪਈਏ ਦੀ ਕੱਲੀ ਸਮਾਈ, ਕੱਪੜਾ ਇਹਦਾ ਮਿਲ ਜਾਣਾ 2000 ਦਾ, 45-4500, 5-5000। ਵੱਡਾ ਡਿਪੂ ਤੇ ਆਓ, ਸਿਰਫ 1958 'ਚ ਲੈ ਕੇ ਜਾਓ। ਵੱਡਾ ਫਾਇਦਾ ਕੀ ਹੈਗਾ ਇਹਦੇ ਵਿੱਚ? ਡਿਜ਼ਾਈਨ, ਪ੍ਰਿੰਟ, ਕਲਰ, ਸਾਈਜ਼, ਹਰ ਤਰ੍ਹਾਂ ਦੀਆਂ ਚੀਜ਼ਾਂ ਮਿਲਣੀਆਂ। ਮਤਲਬ ਬਲੇਜ਼ਰਾਂ ਦੇ ਵਿੱਚ ਵੀ ਅੱਤ ਵੈਰਾਈਟੀ ਆਈ ਹੋਈ ਆ। ਸੋ ਇੱਕ ਗੱਲ ਹੋਰ ਸੁਣ ਲਓ, ਹੁਣ ਤੁਹਾਨੂੰ ਤਾਏ, ਚਾਚੇ, ਫੁੱਫੜ, ਮਾਮੇ ਦੀ ਮਿੰਨਤ ਕਰਨ ਦੀ ਲੋੜ ਨਹੀਂ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਇਦਾਂ ਦੇ ਕੱਪੜੇ ਭੇਜੋ। ਵੱਡਾ ਡਿਪੂ ਤੋਂ ਤੁਸੀਂ ਆ ਕੇ ਲੈ ਜਾਓ। ਰੇਟ ਸੁਣ ਲਓ, ਸਿਰਫ 600, 700, 650, 550, ਇੰਨੀ ਕੁ ਰੇਂਜਾਂ ਦੇ ਵਿੱਚ। ਆਹ ਦੇਖੋ, ਡਿਜ਼ਾਈਨ ਤੁਸੀਂ ਚੈੱਕ ਕਰੀ ਜਾਓ, ਮਤਲਬ ਅੱਤ ਤੋਂ ਅੱਤ ਵੈਰਾਈਟੀਆਂ। ਠੰਡ ਦੇ ਮੌਸਮ ਦੇ ਵਿੱਚ ਡਿਜ਼ਾਈਨ ਪੂਰੇ ਆ ਚੁੱਕੇ ਆ। ਦੇਖੋ, ਆ ਜੋ ਚੀਜ਼ਾਂ ਤੁਸੀਂ ਪਸੰਦ ਕਰਦੇ ਹੋ, ਉਹੋ ਜਿਹੀਆਂ ਚੀਜ਼ਾਂ। ਇਹ ਤੁਹਾਨੂੰ ਅਸੀਂ ਟ੍ਰੇਲਰ ਦਿਖਾਤੇ ਆ। ਹੁਣ ਤੁਹਾਡੇ ਵਿਆਹ, ਪਾਰਟੀਆਂ, ਸ਼ਾਦੀਆਂ ਗਈਆਂ, ਉਹਨਾਂ ਲਈ ਪ੍ਰਬੰਧ ਹੈ ਕੋਈ?
ਭਾਜੀ, ਪ੍ਰਬੰਧ ਸਾਰੇ ਕੀਤੇ ਹੈਗੇ ਆ। ਦੇਖੋ ਮਾਰੇ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਕੋਟ ਪੈਂਟਾਂ ਵਿੱਚ। ਇਹ ਆਪਾਂ ਦੇਣਾ 2 ਪੀਸ ਮਾਰਾ ਦੇਣਾ ਆਪਾਂ 3400 ਤੇ 50 ਰੁਪਏ ਵਿੱਚ। ਬਾਹਰ ਤੁਹਾਨੂੰ ਪਤਾ ਮਾਰਾ ਸਿਲਾਈ ਲਈ ਜਾਂਦੇ, ਕੱਪੜਾ ਕਿੰਨਾ ਮਹਿੰਗਾ ਹੈਗਾ ਆ। ਆਪਾਂ ਤੁਹਾਨੂੰ ਸੀਤਾ ਸਿਲਾਈ ਦੇਣਾ 3400 ਤੇ 50 ਰੁਪਏ ਚ। ਜੇ ਤੁਸੀਂ ਹੋਰ 3 ਪੀਸ ਪਸੰਦ ਕਰਦੇ ਆ, ਉਹ 3950 ਰੁਪਏ ਚ ਲੈ ਕੇ ਜਾ ਸਕਦੇ ਹੈਗੇ ਆ। ਕਲਰ ਤੁਸੀਂ ਆਪਣੀ ਪਸੰਦ ਦੇ ਲੈ ਕੇ ਜਾਣਾ ਹੈਗੇ ਆ ਤੇ ਸਾਈਜ਼ ਤੁਹਾਨੂੰ ਇੱਥੋਂ ਹਰ ਤਰ੍ਹਾਂ ਮਿਲਣੇ ਹੈਗੇ ਆ।
ਸੋ ਕਈ ਵੇਲੇ ਬੰਦੇ ਨੂੰ ਹੁੰਦਾ ਵੀ ਅਸੀਂ ਜਾਗੋ ਤੇ ਜਾਣਾ, ਨਾਈਟ ਪਾਰਟੀ ਜਾਣਾ, ਸਾਨੂੰ ਡਿਜ਼ਾਈਨਰ ਕੁੜਤੇ ਪਜਾਮੇ ਚਾਹੀਦੇ ਆ। ਇਹ ਟ੍ਰੈਂਡਿੰਗ ਚੱਲਦੀ ਆ, ਵੱਡੇ ਵੱਡੇ ਐਕਟਰ ਵੀ ਇਦਾਂ ਦੇ ਕੱਪੜੇ ਪਾਉਂਦੇ ਆ ਨਾ। ਆਹ ਦੇਖੋ, ਇਹਦੇ ਵਿੱਚ ਹੀ ਬਹੁਤ ਸੋਹਣੇ ਸੋਹਣੇ ਤੁਹਾਨੂੰ ਪੀਸ ਅਸੀਂ ਦੇ ਦੇਣੇ ਆ। ਰੰਗ ਦੇਖੋ, ਬੁਲਬੁਲ ਦੇ ਬੱਚਿਆਂ ਨਾਲੋਂ ਸੋਹਣੇ ਸੋਹਣੇ ਰੰਗ। ਵਾਈਟ ਲੈ ਜਾਓ, ਯੈਲੋ ਲੈ ਜਾਓ, ਮਹਿਰੂਮ ਲੈ ਜਾਓ, ਬਲੈਕ ਭਾਵੇਂ ਲੈ ਜਾਓ। ਆਹ ਵੀ ਚੀਜ਼ਾਂ ਸਾਡੇ ਕੋਲ ਤਿਆਰ ਬਰ ਤਿਆਰ ਹੋ ਗਈਆਂ। ਇਹ ਤੁਸੀਂ ਪਾਇਓ ਕੁੜਤੇ ਪਜਾਮੇ ਰਾਤ ਨੂੰ ਪਾਰਟੀ ਦੇ ਉੱਤੇ ਤੇ ਇਹਦੇ ਉੱਤੇ ਪਾਇਓ ਡਿਜ਼ਾਈਨਰ ਬਾਸਕਟਾਂ। ਮਤਲਬ ਤੁਸੀਂ ਰਿਤਿਕ ਰੋਸ਼ਨ ਤੋਂ, ਤੁਸੀਂ ਸ਼ਾਹਰੁਖ ਖਾਨ ਤੋਂ, ਤੁਸੀਂ ਸਲਮਾਨ ਖਾਨ ਤੋਂ ਘੱਟ ਨਹੀਂ ਹੈਗੇ। ਤੁਹਾਡੀਆਂ ਟੌਰਾਂ ਕੱਢ ਦਿਆਂਗੇ। ਦੇਖੋ ਡਿਜ਼ਾਈਨਰ ਚੀਜ਼ਾਂ। ਫਾਇਦਾ ਕੀ ਆ? ਤੁਸੀਂ ਇੱਕੋ ਹੀ ਛੱਤ ਹੇਠਾਂ ਸਾਰਾ ਸਮਾਨ ਤੁਹਾਨੂੰ ਸੂਈ ਤੋਂ ਜਹਾਜ਼ ਤੱਕ ਇੱਥੇ ਮਿਲ ਜਾਂਦਾ ਹੈਗਾ।
ਜੇ ਤੁਸੀਂ ਲੌਂਗ ਕੋਟ ਪਸੰਦ ਕਰਦੇ, ਲੌਂਗ ਕੋਟ ਵੀ ਲੈ ਕੇ ਜਾ ਸਕਦੇ। ਸਾਡੇ ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ ਲੌਂਗ ਕੋਟ ਆ ਚੁੱਕੇ ਹੈਗੇ ਆ। ਤੁਸੀਂ ਆਫਿਸ ਜਾਣਾ ਹੈਗਾ, ਤੁਸੀਂ ਡਿਊਟੀ ਜਾਣਾ ਹੈ ਕਿਤੇ, ਤੁਸੀਂ ਆਪਣੀ ਚੁਆਇਸ ਦੇ ਕੋਟ ਜਿੱਦਾਂ ਦੇ ਮਰਜ਼ੀ ਲੈ ਕੇ ਜਾ ਸਕਦੇ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਜਿਹੜਾ ਸਾਡੀ ਵੀਡੀਓ ਵੱਧ ਤੋਂ ਸ਼ੇਅਰ ਕਰੂੰਗਾ, ਲਾਈਕ ਕਰੋ, ਵਧੀਆ ਕਮੈਂਟ ਕਰੂੰਗਾ, ਆਪਾਂ ਚਾਰ ਨੂੰ ਗਿਫਟ ਕਰ ਦੇਣੇ ਕੋਟ ਜੀ ਇਹ।
ਲਓ ਵੀ ਹੁਣ ਤੁਸੀਂ ਜਿਮ ਜੁਮ ਵੀ ਜਾਣਾ ਹੋਣਾ ਹਨਾ, ਸੈਰ ਸੂਰ ਕਰਨ ਦੇਣਾ, ਵਾਕ ਕਰਨੀ ਆ। ਆਹ ਦੇਖੋ ਟਰੈਕ ਸੂਟ ਦੇਖੋ ਤੁਸੀਂ, ਰੰਗ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਟਰੈਕ ਸੂਟਾਂ ਦੇ ਵਿੱਚ ਵੀ ਵੈਰਾਈਟੀਆਂ ਦੇਖੋ, ਪੀਸ ਤੁਸੀਂ ਚੈੱਕ ਕਰੋ। ਇਹਦੇ ਵਿੱਚ ਤੁਸੀਂ ਡਾਰਕ ਕਲਰ ਲੈ ਜਾਓ, ਲਾਈਟ ਕਲਰ ਲੈ ਜਾਓ, ਆ ਫੁੱਲ ਬੂਟੇ ਜਿਹੜੇ ਮਰਜ਼ੀ ਪਵਾ ਲਓ, ਹਰ ਇੱਕ ਚੀਜ਼ ਆ ਦੇਖੋ, ਭੱਜਦਾ ਹੀ ਜਾਂਦਾ ਸ਼ੇਰ ਹਨਾ ਪੂਛ ਤੋਂ ਬਿਨਾ। ਆਹ ਦੇਖੋ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ ਹੈਗੀਆਂ। ਇਹਦੇ ਵਿੱਚ ਵੀ ਸਾਈਜ਼ ਸਾਰੇ ਮਿਲ ਜਾਂਦੇ ਆ?
ਭਾਈ, ਸਾਈਜ਼ ਹਰ ਤਰ੍ਹਾਂ ਮਿਲਣੇ ਹੈਗੇ ਆ, ਅਲੱਗ-ਅਲੱਗ ਤੁਹਾਨੂੰ ਇਹ ਚ ਕਲਰ ਮਿਲਣੇ ਹੈਗੇ ਆ। 1650 ਦਾ, ਕੋਈ 1700 ਦਾ, ਪਸੰਦ ਕਸਟਮਰ ਦੀ ਹੈਗੀ। ਬਾਹਰ ਮੈਨੂੰ ਹੁੱਡੀ ਮਿਲਣੀ ਆ, ਅਸੀਂ ਤੁਹਾਨੂੰ ਦੇਣਾ ਹੈਗਾ ਰੈਡੀਮੇਡ ਮਾਰੇ ਟਰੈਕ ਸੂਟ, ਉਹ ਵੀ 1650 ਰੁਪਏ ਵਿੱਚ।
ਜੀਨ ਦੀਆਂ ਪੈਂਟਾਂ ਕਟੀਆਂ ਫਟੀਆਂ ਲੈ ਜਾਓ, ਸਕਿਨੀ ਲੈ ਜਾਓ, ਬੂਟ ਕੱਟ ਲੈ ਜਾਓ। ਇਹਦੇ ਵਿੱਚ ਕਮਰ ਕੋਈ ਵੀ ਹੋਵੇ, ਰੰਗ ਸਾਰੇ। ਜਿਹੜੀਆਂ ਤੁਸੀਂ 18 1800, 2 2000 ਰੁਪਏ ਦੀਆਂ ਬਾਜ਼ਾਰ 'ਚ ਲੈਂਦੇ ਹੋ ਨਾ, ਇੱਥੇ ਤੁਹਾਨੂੰ ਕੋਈ 700, ਕੋਈ 800, ਕੋਈ 900, ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਮਿਲ ਜਾਣੀਆਂ ਹੈਗੀਆਂ। ਸੋ ਫਾਇਦੇ ਤੁਹਾਡੇ ਅਸੀਂ ਕਰਦੇ ਆ ਬਹੁਤ ਵੱਡੇ। ਜੇ ਤੁਸੀਂ ਹੁਣ ਬਾਹਰ ਜਾ ਰਹੇ ਹੋ, ਸਟੂਡੈਂਟ ਵੀਜ਼ੇ ਲੱਗ ਰਹੇ ਆ, ਦੇਖੋ ਇਦਾਂ ਅਟੈਚੀ ਭਰ ਭਰ ਕੇ ਵੱਡਾ ਡੀਪੂ ਦੇ ਦਿੱਲੀ ਏਅਰਪੋਰਟ ਤੇ ਮੇਲੇ ਲੱਗੇ ਆ। ਜਿਹੜਾ ਤੁਸੀਂ 60 60,000 ਰੁਪਇਆ ਬਾਜ਼ਾਰ ਚ ਲਾਉਣਾ, ਵੱਡਾ ਡੀਪੂ ਤੇ ਉਹ 20,000 ਰੁਪਏ ਦੇ ਵਿੱਚ ਅਟੈਚੀ ਭਰ ਕੇ ਦੇਵਾਂਗੇ, 40,000 ਰੁਪਈਆ ਹੀ ਬਚਾ ਕੇ ਦੇਵਾਂਗੇ, ਕੁਆਲਿਟੀ ਪੂਰੀ ਦੇਵਾਂਗੇ। ਆ ਮਾੜਾ ਜਿਹਾ ਦਿਖਾ ਦਿਓ ਕੈਮਰਾ ਸਾਰੇ ਪਾਸੇ ਘੁਮਾ ਕੇ। ਇਹ ਸ਼ੋਰੂਮ ਨਹੀਂ, ਇਹ ਬਹੁਤ ਵੱਡਾ ਮਾਲ ਆ। ਜਿਹੜੇ ਤੁਸੀਂ ਕੈਨੇਡਾ, ਅਮਰੀਕਾ ਮਾਲਾਂ 'ਚ ਜਾਂਦੇ, ਉਹਦਾ ਮੁਕਾਬਲਾ ਕਰ ਰਹੇ ਆ। ਰੇਟ ਘੱਟ ਆ, ਛੇਤੀ ਪਹੁੰਚੋ ਜੀ Wada Depot, Azad Chowk, Banga. Number screen ਤੇ ਆ, ਤੁਸੀਂ ਇੰਸਟਾਗ੍ਰਾਮ ਪੇਜ, YouTube, Facebook ਇਹਨਾਂ ਦੇ ਸਾਰੇ ਹੈਗੇ, ਉੱਥੇ ਜਾ ਕੇ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।